ਮੈਂ ਅੱਜ ਤੁਹਾਡੇ ਨਾਲ ਡਿਸਕਸ਼ਨ ਕਰਨ ਜਾ ਰਿਹਾ ਵਿਸ਼ਵ ਦੀ ਵੱਧਦੀ ਹੋਈ ਮਹਾਮਾਰੀ ਦਾ ਰੂਪ ਲੈਂਦੀ ਹੋਈ ਉਹ ਰੋਗ ਜਿਹਦੀ ਤਾਦਾਦ ਅੱਜ ਸਾਡੇ ਮੁਲਕ ਦੇ ਵਿੱਚ ਹੀ, ਸਾਡੇ ਦੇਸ਼ ਹਿੰਦੁਸਤਾਨ ਦੇ ਵਿੱਚ ਹੀ ਅੱਜ 35 ਕਰੋੜ ਤੋਂ ਜ਼ਿਆਦਾ ਲੋਕ ਇਸ ਜਾਲ 'ਚ ਫਸੇ ਹੋਏ ਨੇ। ਹੱਡੀਆਂ ਗਲਦੀਆਂ ਪਈਆਂ ਨੇ, ਡਿਪਰੈਸ਼ਨ ਵਧੀ ਜਾ ਰਿਹਾ ਹੈਗਾ, ਦਿਲ ਕਮਜ਼ੋਰ ਹੋਈ ਜਾ ਰਿਹਾ ਹੈਗਾ, ਲੀਵਰ ਕਮਜ਼ੋਰ ਹੋਈ ਜਾ ਰਿਹਾ ਹੈਗਾ। ਤਾਂ ਅਸੀਂ ਉਹਨੂੰ ਇਸ ਦਲਦਲ ਚੋਂ ਬਾਹਰ ਕੱਢ ਸਕੀਏ, ਉਹ ਰੋਗ ਦਾ ਨਾਮ ਹੈਗਾ ਸ਼ੂਗਰ। ਡਾਇਬਟਿਕ ਟਾਈਪ 2 ਦੇ ਉੱਪਰ ਡਿਸਕਸ਼ਨ ਕਰਾਂਗੇ ਅੱਜ। ਸਭ ਤੋਂ ਪਹਿਲਾਂ ਮੈਂ ਦਾ ਬੇਸਿਕ ਤੁਹਾਨੂੰ ਕਲੀਅਰ ਕਰ ਦਿਆਂ, ਡਾਇਬਟਿਕ ਟਾਈਪ 2 ਹੋਣ ਦਾ ਸਭ ਤੋਂ ਮੁੱਖ ਕਾਰਨ ਕੀ ਹੈ? ਮੋਸਟਲੀ ਡਾਇਬਟਿਕ ਟਾਈਪ 2 ਦੇ ਵਿੱਚ ਜਦੋਂ ਜਦੋਂ ਉਮਰ 25 ਸਾਲ, 30 ਸਾਲ, 35 ਸਾਲ, 40 ਸਾਲ ਹੁੰਦੀ ਹੈ, ਚੱਲਦੀ ਤੇ ਵੱਧਦੀ ਉਮਰ ਦੇ ਵਿੱਚ, ਚੱਲਦੇ ਤੇ ਵੱਧਦੇ ਸਰੀਰ ਦੇ ਵਿੱਚ ਹਮੇਸ਼ਾ ਇੱਕ ਅਚਾਨਕ ਪਰਿਵਰਤਨ ਆਉਂਦਾ ਹੈ। ਬੰਦੇ ਨੂੰ ਆਪਣਾ ਸਰੀਰ ਭਾਰਾ ਲੱਗਣ ਲੱਗ ਪੈਂਦਾ, ਫੇਸ ਬਹੁਤ ਹੀ ਹੈਵੀ ਹੋਣ ਲੱਗ ਪੈਂਦਾ, ਸਿਰ ਭਾਰਾ ਲੱਗਣ ਲੱਗ ਪੈਂਦਾ, ਲੱਤਾਂ ਦਰਦ ਕਰਨ ਲੱਗ ਪੈਂਦੀਆਂ, ਪੈਰਾਂ ਦੀ ਤਲੀਆਂ 'ਚੋਂ ਜਲਨ ਹੋਣ ਲੱਗ ਪੈਂਦੀ ਹੈ, ਬਾਥਰੂਮ ਵਾਰ-ਵਾਰ ਆਉਣ ਲੱਗ ਪੈਂਦਾ, ਸਰੀਰ ਕਮਜ਼ੋਰ ਹੋਣ ਲੱਗ ਪੈਂਦਾ, ਵਜ਼ਨ ਘਟਣਾ ਸ਼ੁਰੂ ਹੋ ਜਾਂਦਾ ਹੈ। ਤੇ ਸ਼ੂਗਰ ਦੇ ਅੰਦਰ ਇਹ ਸਿੰਪਟਮ ਅਕਸਰ ਦੇਖੇ ਜਾਂਦੇ ਨੇ। ਅਚਾਨਕ ਆਏ ਹੋਏ ਇਸ ਬਦਲਾਵ ਨੂੰ ਇਨਸਾਨ ਸਮਝ ਨਹੀਂ ਪਾਉਂਦਾ ਕਿ ਅਚਾਨਕ ਮੇਰਾ ਵਜ਼ਨ ਕਿਉਂ ਘਟਣ ਲੱਗ ਪਿਆ, ਕਿ ਅਚਾਨਕ ਮੇਰਾ ਜਿਹੜਾ ਫੇਸ ਹੈ ਉਹ ਲਿੱਸਾ ਜਿਹਾ ਕਿਉਂ ਹੋ ਗਿਆ, ਮੇਰਾ ਜਿਹੜੀਆਂ ਅੱਖਾਂ ਨੇ ਉਹ ਕਮਜ਼ੋਰ ਜਿਹੀਆਂ ਕਿਉਂ ਹੋ ਗਈਆਂ ਨੇ, ਮੇਰਾ ਜਿਹੜਾ ਐਨਰਜੀ ਲੈਵਲ ਆ ਉਹ ਇੱਕਦਮ ਕਿਵੇਂ ਘਟ ਗਿਆ ਹੈਗਾ ਪੈਂਦਾ, ਬਾਥਰੂਮ ਪੀਲਾ ਆਉਣ ਲੱਗ ਪੈਂਦਾ, ਕਿਡਨੀ ਤੇ ਪ੍ਰੈਸ਼ਰ ਆਉਣ ਲੱਗ ਪੈਂਦਾ, ਹਾਰਟ ਦੀ ਪੰਪਿੰਗ ਤੇ ਪ੍ਰੈਸ਼ਰ ਆਉਣ ਲੱਗ ਪੈਂਦਾ। ਜਦੋਂ ਟੈਸਟਿੰਗ ਵੱਲ ਜਾਂਦਾ ਹੈਗਾ, ਡਾਇਗਨੋਸ ਕਰਾਉਂਦਾ, ਪਤਾ ਲੱਗਦਾ ਕਿ ਡਾਇਬਟਿਕ ਟਾਈਪ 2 ਦਾ ਸ਼ਿਕਾਰ ਹੈ।